ਇੱਕ ਵਾਰ ਦੀ ਗੱਲ ਆ, ਪੰਜਾਬ ਦੇ ਇੱਕ ਹਰੇ ਭਰੇ ਪਿੰਡ ਮਾਝੇ ਵਿੱਚ ਇੱਕ ਸਾਦੇ ਸੁਭਾਅ ਵਾਲਾ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਉਸ ਦਾ ਨਾਂ ਸੀ ਗੁਰਦੀਪ ਸਿੰਘ। ਗੁਰਦੀਪ ਸਿੰਘ ਹਰ ਸਵੇਰੇ ਆਪਣੇ ਖੇਤਾਂ ਲਈ ਬਿਆਸ ਨਦੀ 'ਚੋਂ ਪਾਣੀ ਭਰ ਕੇ ਲਿਆਉਂਦਾ ਸੀ। ਉਹ ਇੱਕ ਮੋਟੀ ਵਲੀ 'ਤੇ ਦੋ ਵੱਡੇ ਮਿੱਟੀ ਦੇ ਘੜੇ ਲਟਕਾ ਕੇ ਲੈ ਜਾਂਦਾ। ਇੱਕ ਘੜਾ ਬਿਲਕੁਲ ਸਾਫ਼-ਸੁਥਰਾ ਤੇ ਮਜ਼ਬੂਤ ਸੀ। ਉਸ ਦਾ ਨਾਮ ਗੁਰਦੀਪ ਨੇ ਸ਼ਾਨਦਾਰ ਰੱਖਿਆ ਹੋਇਆ ਸੀ। ਦੂਜੇ ਘੜੇ ਦੇ ਪਾਸੇ ਇੱਕ ਛੋਟੀ ਜਿਹੀ ਤਰੇੜ ਸੀ। ਉਸ ਨੂੰ ਸਾਰੇ ਪਿੰਡ ਵਾਲੇ ਟਿੱਕਾ ਕਹਿ ਕੇ ਬੁਲਾਉਂਦੇ ਸਨ। ਹਰ ਰੋਜ਼ ਜਦੋਂ Gurdeep ਨਦੀ ਤੋਂ ਪਾਣੀ ਭਰ ਕੇ ਵਾਪਸ ਆਉਂਦਾ ਤਾਂ ਸ਼ਾਨਦਾਰ ਘੜਾ ਉੱਤੋਂ ਤੱਕ ਭਰਿਆ ਹੁੰਦਾ, ਪਰ ਟਿੱਕਾ ਘੜੇ ਵਿੱਚੋਂ ਅੱਧਾ ਪਾਣੀ ਰਸਤੇ ਵਿੱਚ ਹੀ ਡਿੱਗ ਜਾਂਦਾ ਸੀ।
Don't worry, little one, we'll fix you up soon.
ਸ਼ਾਨਦਾਰ ਬਹੁਤ ਘਮੰਡੀ ਸੀ। ਉਹ ਰੋਜ਼ ਟਿੱਕੇ ਦਾ ਮਜ਼ਾਕ ਉਡਾਉਂਦਾ, "ਵੇ ਟਿੱਕਿਆ, ਤੂੰ ਕਿਸੇ ਲਾਇਕ ਨਹੀਂ। ਮਾਲਕ ਦੀ ਮਿਹਨਤ ਅੱਧੀ ਬਰਬਾਦ ਕਰਦਾ ਹੈਂ। ਸਾਰਾ ਕੰਮ ਤਾਂ ਮੈਂ ਹੀ ਕਰਦਾਂ।" ਵਿਚਾਰਾ ਟਿੱਕਾ ਇਹ ਸੁਣ ਕੇ ਬਹੁਤ ਉਦਾਸ ਰਹਿਣ ਲੱਗਿਆ। ਉਹ ਆਪਣੇ ਆਪ ਨੂੰ ਬੇਕਾਰ ਤੇ ਕਮਜ਼ੋਰ ਸਮਝਣ ਲੱਗ ਪਿਆ।
There, there, little one.
ਇੱਕ ਸਵੇਰੇ ਟਿੱਕਾ ਰੋਂਦੇ-ਰੋਂਦੇ ਗੁਰਦੀਪ ਕੋਲ ਬੋਲਿਆ, "ਮਾਲਕ ਜੀ, ਮੈਨੂੰ ਮਾਫ਼ ਕਰ ਦਿਓ।
Everything will be all right.
ਮੇਰੀ ਇਸ ਤਰੇੜ ਕਾਰਨ ਤੁਹਾਡੀ ਮਿਹਨਤ ਬਰਬਾਦ ਹੁੰਦੀ ਹੈ। ਮੈਂ ਤੁਹਾਨੂੰ ਪੂਰਾ ਪਾਣੀ ਨਹੀਂ ਲਿਆ ਕੇ ਦੇ ਸਕਦਾ। ਮੈਂ ਬਹੁਤ ਸ਼ਰਮਿੰਦਾ ਹਾਂ।"
There, there, little one.
ਇਹ ਸੁਣ ਕੇ ਗੁਰਦੀਪ ਮੁਸਕਰਾਇਆ ਤੇ ਬੋਲਿਆ, "ਵੇ ਟਿੱਕਿਆ, ਤੂੰ ਇਸ ਗੱਲੋਂ ਕਿਉਂ ਦੁਖੀ ਹੈਂ?
Everything will be all right.
ਚੱਲ, ਕੱਲ੍ਹ ਨੂੰ ਮੈਂ ਤੈਨੂੰ ਕੁਝ ਅਜਿਹਾ ਦਿਖਾਵਾਂਗਾ ਕਿ ਤੂੰ ਆਪਣੀ ਇਸ ਗੱਲ ਨੂੰ ਕਦੇ ਵੀ ਯਾਦ ਨਹੀਂ ਕਰੇਂਗਾ।"
There, there, little one. Everything will be all right.
ਅਗਲੇ ਦਿਨ ਗੁਰਦੀਪ ਨੇ ਫੇਰ ਦੋਵੇਂ ਘੜੇ ਲੈ ਕੇ ਨਦੀ 'ਤੇ ਗਿਆ। ਵਾਪਸੀ ਦੇ ਰਸਤੇ ਵਿੱਚ ਗੁਰਦੀਪ ਨੇ ਟਿੱਕੇ ਨੂੰ ਆਖਿਆ, "ਵੇ ਟਿੱਕਿਆ, ਥੱਲੇ ਆਪਣੇ ਵਾਲੇ ਪਾਸੇ ਵੱਲ ਨੂੰ ਝਾਤੀ ਮਾਰ ਕੇ ਵੇਖ।"
Don't worry, little one, we'll fix you up soon.
ਟਿੱਕੇ ਨੇ ਜਿਵੇਂ ਹੀ ਹੇਠਾਂ ਦੇਖਿਆ, ਉਹ ਹੈਰਾਨ ਰਹਿ ਗਿਆ। ਉਸ ਪਾਸੇ ਤਾਂ ਸਾਰਾ ਹਰਾ-ਭਰਾ ਗੁਲਾਬ, ਚਮੇਲੀ, ਸੂਰਜਮੁਖੀ, ਰੰਗ-ਬਰੰਗੇ ਫੁੱਲਾਂ ਨਾਲ ਭਰਿਆ ਹੋਇਆ ਸੀ। ਦੂਜੇ ਪਾਸੇ ਤਾਂ ਸਿਰਫ਼ ਸੁੱਕੀ ਮਿੱਟੀ ਹੀ ਸੀ। ਘਰ ਪਹੁੰਚ ਕੇ ਵੀ ਟਿੱਕੇ ਨੂੰ ਯਾਦ ਆਇਆ ਕਿ ਉਸ ਵਿੱਚ ਫੇਰ ਅੱਧਾ ਪਾਣੀ ਹੀ ਘਰ ਵਿੱਚ ਆਇਆ ਹੈ ਅਤੇ ਉਹ ਫਿਰ ਤੋਂ ਉਦਾਸ ਹੋ ਗਿਆ। ਗੁਰਦੀਪ ਨੇ ਟਿੱਕੇ 'ਤੇ ਪਿਆਰ ਨਾਲ ਹੱਥ ਫੇਰਿਆ ਤੇ ਬੋਲਿਆ, "ਵੇ ਮੇਰੇ ਯਾਰ, ਤੈਨੂੰ ਸਮਝ ਨਹੀਂ ਆਇਆ ਇਹ ਸਾਰੇ ਫੁੱਲ ਸਿਰਫ਼ ਤੇਰੇ ਪਾਸੇ ਹੀ ਕਿਉਂ ਖਿੜੇ ਆ?
There, there, little one. Everything will be all right.
ਕਿਉਂਕਿ ਮੈਂ ਤੇਰੀ ਤਰੇੜ ਬਾਰੇ ਪਹਿਲਾਂ ਹੀ ਜਾਣਦਾ ਸੀ। ਮੈਂ ਕਈ ਮਹੀਨੇ ਪਹਿਲਾਂ ਤੇਰੇ ਰਸਤੇ ਵਿੱਚ ਫੁੱਲਾਂ ਦੇ ਬੀਜ ਸੁੱਟ ਦਿੱਤੇ ਸਨ।
Don't worry, little one, we'll fix you up soon.
ਹਰ ਰੋਜ਼ ਤੇਰੀਆਂ ਬੂੰਦਾਂ ਨੇ ਉਹਨਾਂ ਨੂੰ ਸੀਂਜਿਆ। ਤੂੰ ਬਿਨਾਂ ਜਾਣੇ ਹੀ ਇਸ ਰਾਹ ਨੂੰ ਜੰਨਤ ਬਣਾ ਦਿੱਤਾ।" ਗੁਰਦੀਪ ਮੁਸਕਰਾਉਂਦਾ ਹੋਇਆ ਆਖਣ ਲੱਗਾ, "ਹੁਣ ਪਿੰਡ ਦੇ ਲੋਕ ਇਸ ਰਾਹ ਤੋਂ ਲੰਘਦੇ ਆ ਤੇ ਖੁਸ਼ ਹੋ ਜਾਂਦੇ ਆ। ਬੱਚੇ ਫੁੱਲ ਚੁਗਦੇ ਆ, ਵਿਆਹ-ਸ਼ਾਦੀਆਂ ਵਿੱਚ ਲੋੜ ਪੈਂਦੀ ਆ।
Don't worry, little one. I'll take care of you.
ਇਹ ਸਾਰੀ ਖੂਬਸੂਰਤੀ ਤੇ ਖੁਸ਼ੀ ਸਿਰਫ਼ ਤੇਰੇ ਕਾਰਨ ਹੈ। ਜਿਸ ਨੂੰ ਤੂੰ ਆਪਣੀ ਸਭ ਤੋਂ ਵੱਡੀ ਕਮਜ਼ੋਰੀ ਸਮਝਦਾ ਸੀ, ਉਹ ਤੇਰੀ ਸਭ ਤੋਂ ਵੱਡੀ ਤਾਕਤ ਬਣ ਗਈ। ਤੂੰ ਜਿਹੋ ਜਿਹਾ ਹੈਂ, ਉਹੋ ਜਿਹਾ ਹੀ ਅਨਮੋਲ ਹੈਂ।" ਇਹ ਸੁਣ ਕੇ ਟਿੱਕੇ ਦੀ ਉਦਾਸੀ ਖੁਸ਼ੀ ਵਿੱਚ ਬਦਲ ਗਈ। ਉਸਨੇ ਪਹਿਲੀ ਵਾਰ ਆਪਣੇ 'ਤੇ ਮਾਣ ਮਹਿਸੂਸ ਕੀਤਾ।
There, there, little one.
ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਇਨਸਾਨ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ, ਪਰ ਉਹ ਕਮੀ ਹੀ ਅਕਸਰ ਸਾਡੀ ਸਭ ਤੋਂ ਵੱਡੀ ਖੂਬੀ ਬਣ ਜਾਂਦੀ ਹੈ।
Everything will be all right. There, there, little one. Everything will be all right.
ਆਪਾਂ ਜਿਨ੍ਹਾਂ ਗੱਲਾਂ ਨੂੰ ਆਪਣੀ ਕਮਜ਼ੋਰੀ ਸਮਝ ਕੇ ਸ਼ਰਮਿੰਦਾ ਹੁੰਦੇ ਹਾਂ, ਅਸਲ ਵਿੱਚ ਉਹ ਸਾਨੂੰ ਦੂਜਿਆਂ ਤੋਂ ਵੱਖਰਾ ਤੇ ਖਾਸ ਬਣਾਉਂਦੀਆਂ ਨੇ। ਤਾਂ ਅੱਜ ਤੋਂ ਆਪਣੇ ਆਪ ਨੂੰ ਸਵੀਕਾਰ ਕਰੋ, ਪਿਆਰ ਕਰੋ ਤੇ ਮਾਣ ਕਰੋ, ਕਿਉਂਕਿ ਤੁਸੀਂ ਜਿਵੇਂ ਵੀ।